ਇਸ ਦੇ ਨਾਲ ਆਪਾਂ ਪ੍ਰੋਗਰਾਮ ਦਿੱਤੇ ਨੇ। ਅੱਜ ਪੰਜਾਬ ਨੂੰ ਛੱਡ ਕੇ ਸਾਰੇ ਭਾਰਤ 'ਚ ਕੈਂਡਲ ਮਾਰਚ ਕਰ ਰਹੇ ਆ। 26 ਤਰੀਕ ਨੂੰ ਪੂਰੇ ਪੰਜਾਬ ਨੂੰ ਛੱਡ ਕੇ ਸਾਰੇ ਸਟੇਟਾਂ ਦੇ ਵਿੱਚ ਭੁੱਖ ਹੜਤਾਲ ਤੇ ਕਿਸਾਨ ਬੈਠਣਗੇ, ਕਾਲਜਾਂ 'ਚ, ਯੂਨੀਵਰਸਿਟੀਆਂ 'ਚ। ਤਾਂ ਜਿੰਨੀ ਭਾਵਨਾਵਾਂ ਬਾਹਰ ਜਿਹੜੀ ਸਰਕਾਰ ਪ੍ਰਚਾਰ ਕਰਦੀ ਸੀ ਵੀ ਇਹ ਇਕੱਲੇ ਪੰਜਾਬ ਦਾ ਮਸਲਾ ਹੈ, ਇਕੱਲੇ ਪੰਜਾਬ ਦਾ ਹੈ, ਇਹ ਪੂਰੀ ਦੁਨੀਆ ਦਾ ਘੋਲ ਬਣ ਚੁੱਕਿਆ। ਇਕੱਲੇ ਭਾਰਤ 'ਚ ਨਹੀਂ, ਬਾਹਰਲੇ ਦੇਸ਼ਾਂ ਦੇ ਵਿੱਚ ਵੀ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ, ਤਿੰਨ ਦੇਸ਼ਾਂ ਦੇ ਵਿੱਚੋਂ ਖਬਰਾਂ ਆ ਰਹੀਆਂ, ਕਿਸਾਨ ਜਿਹੜੇ ਆਪਦਾ ਕੰਮ ਕਾਰ ਛੱਡ ਕੇ ਭੁੱਖ ਹੜਤਾਲ ਤੇ ਬੈਠੇ ਨੇ। ਇੱਕ ਰੇਡੀਓ ਚੱਲ ਰਿਹਾ ਕੈਨੇਡਾ ਦੇ ਵਿੱਚ, ਉਹ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ ਹੈ। ਆਪਣੇ ਰਾਤ ਦਾ 11:30 ਵਜੇ ਦਾ ਟਾਈਮ ਹੈ ਜਦੋਂ ਉਹ ਚੱਲਦੇ ਆ। ਉਹਨਾਂ ਦਾ ਐਂਕਰ ਜਿਹੜਾ ਪੱਤਰਕਾਰ ਹੈ, ਜਿਹੜਾ ਚਲਾ ਰਿਹਾ ਉਹ ਕੈਂਪ ਰੇਡੀਓ ਨੂੰ, ਉਹਨੇ ਅਪੀਲ ਕੀਤੀ ਕੈਨੇਡਾ ਦੇ ਵਿੱਚ ਬੈਠੇ, ਬਈ ਮੈਂ ਤੁਹਾਨੂੰ ਰੇਡੀਓ ਦੇ ਮਾਧਿਅਮ ਰਾਹੀਂ ਇੱਕ ਅਪੀਲ ਕਰਦਾ ਹਾਂ ਕਿ ਆਪਾਂ ਤਿੰਨ ਵਾਰੀ ਖਾਣਾ ਖਾਂਦੇ ਆ, ਡੱਲੇਵਾਲ ਸਾਹਿਬ ਦੇ ਸਿਹਤ ਵਾਸਤੇ ਇੱਕ ਡੰਗ ਦੀ ਕੌਫੀ ਛੱਡ ਦਿਓ। ਉਹ ਸੁਣਿਆ ਹੋਣਾ ਤੁਸੀਂ ਸਾਰਿਆਂ ਨੇ, ਬਈ ਇੱਕ ਡੰਗ ਦੀ ਕੌਫੀ ਛੱਡ ਕੇ ਜਿਹੜੇ ਭਾਰਤ ਦੇ ਵਿੱਚ, ਜਿਹੜੇ ਖਨੌਰੀ ਮੋਰਚੇ ਦੇ ਵਿੱਚ ਕਿਸਾਨ ਸਾਡੀਆਂ ਭੈਣਾਂ ਮਾਤਾ ਬੈਠੀਆਂ ਨੇ, ਇਹਦੇ ਲਈ ਲੰਗਰ ਦੇ ਵਿੱਚ ਹਿੱਸਾ ਪਾ ਦਿਓ। ਤਾਂ ਉਹ ਮੈਨੂੰ ਵੀ ਜੋੜਿਆ ਸੀ ਉਹਦੇ ਨਾਲ, ਤਾਂ ਕੋਈ ਕੁਛ ਕਹਿ ਰਿਹਾ, ਕੋਈ ਕੁਛ ਰਿਹਾ। ਤੋ ਇੰਨੇ ਪ੍ਰਭਾਵਿਤ ਹੋਏ ਲੋਕ ਕੈਨੇਡਾ ਦੇ ਵਿੱਚ ਜਿਹੜੇ ਸਾਡੇ ਕਿਸਾਨ ਬੈਠੇ ਨੇ। ਇੱਥੋਂ ਤੱਕ ਕਿਹਾ ਵੀ ਕੱਲੀ ਕੌਫੀ ਨਹੀਂ ਛੱਡਾਂਗੇ, ਇੱਕ ਡੰਗ ਦੀ ਰੋਟੀ ਜਿੰਨਾ ਚਿਰ ਮੰਗਾਂ ਲਾਗੂ ਨਹੀਂ ਹੁੰਦੀਆਂ, ਡੱਲੇਵਾਲ ਸਾਹਿਬ ਮੋਰਚਾ ਜਿੱਤਦੇ ਨਹੀਂ, ਖਾਂਦੇ ਨਹੀਂ ਬਾਹਰ। ਇਹ ਕੈਨੇਡਾ ਤੇ ਤੁਸੀਂ ਰੇਡੀਓ ਤੇ ਸੁਣੇ ਹੋਣਗੇ। ਤਾਂ ਮੋਰਚਾ ਇਕੱਲੇ ਭਾਰਤ ਦਾ ਨਹੀਂ ਰਿਹਾ, ਜਿਹੜੀ ਬੀਜੇਪੀ ਆਪਣੇ ਚ ਭਰਮ ਬਣਾਉਂਦੀ ਸੀ। ਅੱਜ ਫੇਰ ਉਹ ਗੱਲ ਕਰ ਰਹੇ ਹੈ, ਪ੍ਰਸ਼ਾਸਨ ਵਾਲੇ ਕਹਿ ਰਹੇ ਨੇ ਕਿ ਹਰਿਆਣੇ ਦੇ ਵਿੱਚ ਤਾਂ ਐਮਐਸਪੀ ਦੇਤੀ, ਗਾਰੰਟੀ ਦਾ ਕਾਨੂੰਨ ਬਣ ਜੂਗਾ, ਸਾਡਾ ਮਸਲਾ ਨਹੀਂ ਰਿਹਾ ਕੇਂਦਰ ਦਾ, ਇਹ ਜਿੰਨਾ ਇਸ਼ੂ ਹੈ ਉਹ ਪੰਜਾਬ ਦਾ।
ਅਸੀਂ ਆਖਿਆ ਵੀ ਠੀਕ ਹੈ, ਪੰਜਾਬ ਦਾ ਹੈ। ਜਦੋਂ ਦਿੱਲੀ ਬੈਠੇ ਸੀ ਬਾਰਡਰਾਂ ਤੇ, ਉਦੋਂ ਤਾਂ ਪੰਜਾਬ 'ਚ ਨਹੀਂ ਬੈਠੇ ਸੀ, ਹਰਿਆਣੇ 'ਚ ਬੈਠੇ ਸੀ। ਉਹੀ ਅਧਿਕਾਰੀ ਸਾਡੇ ਨਾਲ ਉਦੋਂ ਗੱਲਬਾਤ ਕਰਦੇ ਸੀ, ਉਹੀ ਹੁਣ ਹੈ। ਮੇਨ ਤਸਵੀਰ ਉਹ ਚਰਚਾ ਚੱਲ ਰਹੀ ਹੈ ਜਿਹੜੀ ਤਿੰਨੇ ਕਾਨੂੰਨਾਂ ਤੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੀ ਰਾਏ ਭਾਫ ਰਹੇ ਸੀ। ਉਦੋਂ ਵੀ ਪ੍ਰਸ਼ਾਸਨ ਇਹ ਕਹਿ ਰਿਹਾ ਸੀਗਾ ਕਿ ਤਿੰਨੇ ਕਾਨੂੰਨ ਰੱਦ ਨਹੀਂ ਹੋਣੇ, ਪ੍ਰਧਾਨ ਮੰਤਰੀ ਨੇ ਮੰਨਣਾ ਨਹੀਂ। ਡੱਲੇਵਾਲ ਸਾਹਿਬ ਦੇ ਬਿਆਨ ਸੀ ਉਦੋਂ ਕਿ ਮੇਰੀ ਰਾਏ ਆ, ਮੋਰਚਾ ਜਮਾਈ ਰੱਖੋ, ਸ਼ਾਂਤਮਈ ਰੱਖਿਓ, ਕਾਨੂੰਨ ਰੱਦ ਕਰਵਾ ਕੇ ਜਾਵਾਂਗੇ। ਇਹ ਮੈਂ ਉਹਨਾਂ ਅਧਿਕਾਰੀਆਂ ਨੂੰ ਕਿਹਾ ਜਿਹੜੇ ਸਾਡੇ ਉਦੋਂ ਦਿੱਲੀ ਸਾਡੇ ਨਾਲ ਗੱਲ ਕਰਦੇ ਸੀ, ਅੱਜ ਵੀ ਕਰਦੇ ਆ। ਮੈਂ ਕਿਹਾ ਕਿਤੇ ਉਹੀ ਤਸਵੀਰ ਹੁਣ ਤਾਂ ਨਹੀਂ ਪੇਸ਼ ਕਰ ਰਹੇ ਤੁਸੀਂ ਬਈ ਇਹ ਘੋਲ ਪੰਜਾਬ ਦਾ, ਕੇਂਦਰ ਸਰਕਾਰ ਤਾਂ ਜਵਾਬ ਦੇਗੀ ਹੁਣ ਜਮਾਂ, ਉਹਨਾਂ ਨੂੰ ਕੀ ਫਰਕ ਪੈਣਾ ਡੱਲੇਵਾਲ ਸਾਹਿਬ ਦੀ ਮੌਤ ਦਾ? ਤੇ ਫਿਰ ਪੰਜਾਬ ਸਰਕਾਰ ਨੇ ਕੀ ਸਟੈਂਡ ਲਿੱਤਾ ਇਹਦੇ ਬਾਰੇ? ਕੇਂਦਰ ਸਰਕਾਰ ਮੰਨ ਗਈ ਵੀ ਉਹਨਾਂ ਦੀ ਦਲੀਲ ਹੈ ਵੀ ਜਵਾਬ ਦੇਗੀ। ਸਟੇਟ ਸਰਕਾਰ ਦਾ ਕੀ ਸਟੈਂਡ ਹੈ? ਤੁਸੀਂ ਕੀ ਕੀਤਾ ਹੈ? ਤੁਸੀਂ ਸਿਰਫ ਇਹੀ ਦੋ ਆ ਗਏ, ਦੋ ਬਾਗੇ, ਦੋ ਆ ਗਏ। ਪੰਜਾਬੀਆਂ ਨੇ ਪੂਰੇ ਦੇਸ਼ ਨੂੰ ਭੁੱਖਮਾਰੀ ਤੋਂ ਬਚਾਇਆ, ਸਾਡਾ ਇਹ ਕਸੂਰ ਹੈ? ਸਾਰੇ ਦੇਸ਼ ਨੂੰ ਅਨਾਜ ਪੈਦਾ ਕਰਕੇ ਦਿੱਤਾ। ਪ੍ਰਧਾਨ ਮੰਤਰੀ ਨੂੰ ਬਾਹਰਲੇ ਦੇਸ਼ਾਂ 'ਚ ਝੋਲੀ ਅੱਡਦਾ ਸੀ, ਆ ਸਾਨੂੰ ਆਹ ਸਜ਼ਾ ਹੈ। ਮੁੱਖ ਮੰਤਰੀ ਕਿਹੜੀ ਸਟੇਟ ਦਾ ਹੈ? ਉਹਦੀ ਸਟੇਟ ਦਾ ਕਿਸਾਨ ਆਗੂ ਮਰ ਤੇ ਬੈਠਾ ਹੋਵੇ ਤੇ ਉਹ ਤੋਂ ਹਜੇ ਇਹ ਵਿਉਂਤਬੰਦੀ ਨਾ ਬਣਦੀ ਹੋਵੇ ਕਿ ਕੇਂਦਰ ਸਰਕਾਰ ਦੇ ਜਵਾਬ ਦੇਣ ਬਾਰੇ ਪੰਜਾਬ ਸਰਕਾਰ ਦਾ ਕੀ ਸਟੈਂਡ ਆ, ਉਹ ਸਪਸ਼ਟ ਨਹੀਂ ਕਰ ਸਕੇ। ਤਾਂ ਭਰਾਵੋ, ਇਹ ਹਮੇਸ਼ਾ ਦਲੀਲਾਂ ਆਉਂਦੀਆਂ ਨੇ, ਪ੍ਰਸ਼ਾਸਨਾਂ ਦੀ ਮਜਬੂਰੀ ਹੁੰਦੀ ਹੈ ਅਧਿਕਾਰੀਆਂ ਦੀ, ਉਹ ਭਾਵੇਂ ਉੱਚ ਅਹੁਦੇ ਤੇ ਹੁੰਦੇ ਆ, ਉਹ ਮਜਬੂਰ ਕੀਤੇ ਹੁੰਦੇ ਨੇ ਸਰਕਾਰ ਨੇ ਵੀ ਤੁਸੀਂ ਨੌਕਰੀ ਕਰਨੀ ਹੈ, ਜੇ ਕਿਤੇ ਤੁਸੀਂ ਕਿਸਾਨਾਂ ਨੂੰ ਜ਼ਿਆਦਾ ਸਾਡੀ ਗੱਲ ਦੱਸਤੀ, ਤੁਸੀਂ ਕਮਜ਼ੋਰ ਕਰਨਾ ਹੈ ਕਿਸਾਨਾਂ ਨੂੰ ਗੱਲ ਕਰਕੇ, ਸਾਡੀ ਪੋਜੀਸ਼ਨ ਸਖਤੀ ਦਿਖਾਉਣੀ ਹੈ ਵੀ ਹੁਣ ਤਾਂ ਨਹੀਂ ਮੰਨਦੀ ਕੇਂਦਰ ਸਰਕਾਰ। ਇਹ ਪੋਜੀਸ਼ਨ ਪੰਜਾਬ ਵਾਲੇ ਅਧਿਕਾਰੀਆਂ ਦੀ ਹੈ। ਅਸੀਂ ਉਹ ਪੋਜੀਸ਼ਨਾਂ ਤੇ ਕਾਇਮ ਹੈ। ਪੂਰੇ ਦੇਸ਼ ਦੇ ਵਿੱਚ ਦਿੱਲੀ ਅਸੀਂ ਪੋਜੀਸ਼ਨਾਂ ਦੇਖੀਆਂ, ਇੱਥੇ ਵੀ ਪੋਜੀਸ਼ਨਾਂ ਦੇਖੀਆਂ। ਅਸੀਂ ਕੀ ਮੰਗਦੇ ਹਾਂ ਸੋਥੋਂ? ਕੀ ਕਰ ਲਓਗੇ ਤੁਸੀਂ?
ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਾਸਤੇ ਬੈਠਾ, ਤੁਹਾਡਾ ਘਿਰਾਓ ਤਾਂ ਨਹੀਂ ਕੀਤਾ।